ਉਹ ਕਿਉਂ ਰੋਂਦੇ ਨੇ ਸ਼ੇਰੇ ਪੰਜਾਬ ਦੀ ਗੱਲ ਸੁਣ ਕੇ? ਕਿਉਂਕਿ ਐਦਾਂ ਦਾ ਰਾਜਾ, ਕਹਿੰਦੇ ਸਰਦਾਰ ਨਿਹਾਲ ਸਿੰਘ ਕਹਿੰਦਾ ਵਾਹਿਗੁਰੂ ਇਹਦੇ ਵਾਲੀ ਬਿਮਾਰੀ ਮੈਨੂੰ ਲਾ ਦੇ, ਸ਼ੇਰੇ ਪੰਜਾਬ ਦੀ ਅਜੇ ਪੰਜਾਬੀਆਂ ਨੂੰ ਲੋੜ ਆ, ਇਹਨੇ ਵੱਡੇ ਵੱਡੇ ਕਾਰਜ ਪੰਜਾਬੀਆਂ ਲਈ ਕਰਨੇ ਆ। ਇਹ ਅਰਦਾਸ ਕਰਕੇ ਸਰਦਾਰ ਨਿਹਾਲ ਸਿੰਘ ਆਪਣੀ ਅਟਾਰੀ ਵਿੱਚ ਚਲਿਆ ਗਿਆ। ਹੁਣ ਅਟਾਰੀ ਕਿਹਨੂੰ ਕਹਿੰਦੇ ਆ? ਅੱਜ ਤਿੰਨ ਛੱਤੇ ਮਕਾਨ ਨੂੰ ਅਸੀਂ ਟ੍ਰਿਪਲ ਸਟੋਰੀ ਕਹਿੰਦੇ ਆ, ਉਹਨਾਂ ਸਮਿਆਂ ਵਿੱਚ ਅਟਾਰੀ ਕਿਹਾ ਜਾਂਦਾ ਸੀ। ਇੱਥੇ ਆ ਕੇ ਸਰਦਾਰ ਨਿਹਾਲ ਸਿੰਘ ਨੇ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਬੇਅੰਤ ਬਾਣੀਆਂ ਦਾ ਜਾਪ ਕਰਨਾ ਤੇ ਸ਼ੇਰੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਨੀ। ਦਿਨੋਂ ਦਿਨ ਸ਼ੇਰੇ ਪੰਜਾਬ ਠੀਕ ਹੋ ਰਿਹਾ। ਜਿਹੜਾ ਕਦੇ ਪਾਣੀ ਦਾ ਘੁੱਟ ਨਹੀਂ ਸੀ ਛਕਦਾ, ਹੁਣ ਸ਼ੇਰੇ ਪੰਜਾਬ ਪ੍ਰਸ਼ਾਦਾ ਵੀ ਛਕਣ ਲੱਗ ਪਿਆ। ਡਾਕਟਰ ਕਹਿੰਦਾ ਸ਼ੇਰੇ ਪੰਜਾਬ ਹੁਣ ਤੂੰ ਉੱਠ ਕੇ ਚੱਲ ਸਕਦਾ ਹੈ, ਉੱਠ ਬਿਨਾਂ ਸਹਾਰੇ ਤੋਂ ਅੱਜ ਆਪ ਚੱਲ ਕੇ ਵਿਖਾ। ਕਹਿੰਦੇ ਅੱਜ ਜਦੋਂ ਸ਼ੇਰੇ ਪੰਜਾਬ ਨੇ ਆਪ ਮੰਜੇ ਤੋਂ ਉੱਠ ਕੇ ਆਪਣਾ ਸੱਜਾ ਪੈਰ ਅਜੇ ਧਰਤੀ ਤੇ ਲਾਇਆ ਹੀ ਸੀ, ਇਹਨਾਂ ਨੂੰ ਕੰਨਾਂ ਦੇ ਵਿੱਚ ਖਬਰ ਪਈ ਆ ਸ਼ੇਰੇ ਪੰਜਾਬ ਅਟਾਰੀ ਵਾਲਾ ਸਰਦਾਰ ਨਿਹਾਲ ਸਿੰਘ ਅਕਾਲ ਚਲਾਣਾ ਕਰ ਗਿਆ। ਇਸੇ ਸਰਦਾਰ ਨਿਹਾਲ ਸਿੰਘ ਨੂੰ ਯਾਦ ਕੀਤਾ ਸ਼ੇਰੇ ਪੰਜਾਬ ਦੀ ਮਹਿਬੂਬਾ ਨੇ, ਜਿਹਦਾ ਪੋਤਿਆ ਸਿੱਖ ਰਾਜ ਦਾ ਥੰਮ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਕਾਸ਼ ਸਰਦਾਰ ਸ਼ਾਮ ਸਿੰਘ ਅਟਾਰੀ ਸਭਰਾਵਾਂ ਦੇ ਮੈਦਾਨੇ ਜੰਗ ਵਿੱਚ ਜਾਣ ਵਾਸਤੇ ਫੌਜਾਂ ਦੀ ਅਗਵਾਈ ਕਰੇ। ਹੁਣ ਸੋਚਣ ਵਾਲੀ ਗੱਲ ਆ ਕਿ ਪਹਿਲਾਂ ਚਾਰ ਜੰਗ ਹੋ ਗਏ, ਉਹਨਾਂ ਜੰਗਾਂ ਵਿੱਚ ਅਟਾਰੀ ਵਾਲਾ ਸਰਦਾਰ ਕਿਉਂ ਨਹੀਂ ਗਿਆ? ਦੋ ਤਰ੍ਹਾਂ ਦੇ ਲੋਕ ਆ, ਇੱਕ ਉਹ ਜਿਨ੍ਹਾਂ ਦੀ ਕੋਈ ਮੰਨੇ ਜਾਂ ਨਾ ਮੰਨੇ, ਉਹ ਫਿਰ ਵੀ ਤੁਰੇ ਫਿਰਦੇ ਹੁੰਦੇ ਵੀ ਚਲੋ ਕੋਈ ਨਾ ਸਾਡੇ ਆਪਣੇ ਹੀ ਆ। ਅੱਜ ਜਿਵੇਂ ਤੁਸੀਂ ਵੇਖਦੇ ਹੋ ਸਰਕਾਰਾਂ ਦੇ ਮੰਤਰੀਆਂ ਸੰਤਰੀਆਂ ਦੇ ਚਮਚੇ ਚਾਪਲੂਸ ਕਰਨ ਵਾਲੇ, ਭਾਵੇਂ ਮੰਤਰੀ ਬਾਤ ਨਾ ਪੁੱਛੇ, ਉਹਨਾਂ ਫਿਰ ਵੀ ਉਹਨਾਂ ਦੇ ਮੋਢਿਆਂ ਤੇ ਚੜਿਆ ਰਹਿਣਾ। ਮੈਂ ਤੁਹਾਡਾ ਜੀ ਹੁਕਮ ਲਾ ਦਿਓ ਜੋ ਕਹੋਗੇ। ਅਸੀਂ ਅੱਜ ਵੱਖੋ ਵੱਖਰੀਆਂ ਪਾਰਟੀਆਂ ਦਾ ਕਰਕੇ ਆਪਣੇ ਪਿੰਡ ਦੇ ਵਿੱਚ ਹੀ ਪਾਰਟੀਆਂ ਤੇ ਧੜੇਬੰਦੀਆਂ ਬਣਾ ਕੇ ਬਹਿ ਗਏ ਆ। ਮੈਂ ਫਲਾਣੀ ਪਾਰਟੀ ਦਾ, ਉਹ ਦੂਜੀ ਦਾ। ਹੁਣ ਤੇ ਗੁਰੂ ਘਰਾਂ ਵਿੱਚ ਸਮਾਗਮ ਵੀ ਪਾਰਟੀਆਂ ਦੇ ਨਾਮ ਤੇ ਹੋਣ ਲੱਗ ਪਏ ਜੀ। ਮਾਫੀ ਦੇ ਦਿਓ, ਕੋਈ ਆਪਣੇ ਤੇ ਪਰਸਨਲ ਨਾ ਲਵੇ। ਮੈਂ ਉਸ ਗੁਰੂ ਨਾਨਕ ਦੇ ਘਰ ਦੀ ਗੋਦ ਵਿੱਚ ਖਲੋਤੀ ਹਾਂ ਜਿਹੜਾ ਗੁਰੂ ਕਹਿੰਦਾ ਕੂੜ ਨ ਖੁੱਟੇ ਨਾਨਕਾ ਓੜਕ ਸੱਚ ਰਹੀ। ਅਸੀਂ ਪ੍ਰਚਾਰਕ ਚਾਹੁੰਦੇ ਤਾਂ ਵੈਸੇ ਉਦਾਂ ਦਾ ਹੀ ਆ ਜਿਹੜਾ ਸਾਨੂੰ ਸਾਡੇ ਮੁਤਾਬਕ ਇਤਿਹਾਸ ਦੱਸੇ, ਪਰ ਕੀ ਕਰੀਏ, ਇਹ ਸੱਚ ਜੇ। ਮੈਂ ਤੁਹਾਨੂੰ ਦੱਸਦੀ ਆ ਸੱਚੀ ਗੱਲ ਜੇ, ਇਧਰ ਜਾਇਓ ਰੋਪੜ ਵਾਲੀ ਸਾਈਡ ਨੂੰ, ਨਗਰ ਦਾ ਨਾਮ ਮੈਨੂੰ ਚੇਤਾ ਭੁੱਲ ਗਿਆ। ਉਹ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਤੇ ਦੋਨੋਂ ਮਹਾਰਾਜ ਜੀਆਂ ਦੇ ਚਰਨ ਛੋਹ ਪ੍ਰਾਪਤ ਅਸਥਾਨ ਆ ਬਿਲਕੁਲ ਆਮੋ ਸਾਹਮਣੇ।
ਤੇ ਉਹ ਜਿੱਦ ਕੇ ਸਮਾਗਮ ਕਰਦੇ, ਕਿਉਂਕਿ ਪਾਰਟੀਆਂ ਵੱਖੋ ਵੱਖਰੀਆਂ ਬਣੀਆਂ ਵਾ। ਇੱਧਰ ਵੀ ਵੱਖਰੇ ਢਾਡੀ ਸਿੰਘ ਹੁੰਦੇ, ਤਿੰਨ ਤਿੰਨ ਚਾਰ ਚਾਰ, ਇੱਧਰਲੇ ਪਾਸੇ ਵੀ ਢਾਡੀ ਸਿੰਘ ਸੱਦੇ ਜਾਂਦੇ ਆ, ਵੱਖੋ ਵੱਖਰੇ ਬੁਲਾਰੇ ਸੱਦੇ ਜਾਂਦੇ ਆ। ਹੁਣ ਦੁੱਖ ਕਿਹੜੀ ਗੱਲ ਦਾ? ਉਧਰ ਵਾਲਿਆਂ ਨੇ ਸਪੀਕਰ ਜਿਹੜੇ ਆ ਉਹ ਇੱਧਰ ਨੂੰ ਮੂੰਹ ਕਰਕੇ ਲਾਏ ਹੁੰਦੇ ਤੇ ਇੱਧਰਲੇ ਵਾਲਿਆਂ ਨੇ ਉਧਰ ਨੂੰ, ਤੇ ਢਾਡੀ ਸਿੰਘ ਕੀ ਸੁਣਾਉਣਗੇ ਉਧਰੋਂ ਸਾਡੇ ਕੰਨਾਂ ਵਿੱਚ? ਪਰ ਫਿਰ ਵੀ ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ ਜੇ ਆਵਾਜ਼ ਪੈਂਦੀ ਆ। ਇਹੋ ਜਿਹੇ ਕੰਮ ਅਸੀਂ ਗੁਰੂ ਘਰਾਂ ਦੇ ਵਿੱਚ ਕਰਨ ਦੇ। ਵੇਖੋ ਸਮਾਗਮ ਹੋਣੇ ਚਾਹੀਦੇ ਆ, ਸਾਲ 'ਚ ਦੋ ਕਰ ਦਿਓ ਭਾਵੇਂ ਚਾਰ ਕਰ ਲਿਓ, ਦੋ ਦੇ ਵੀ ਚਾਰ ਹੋਣ, ਪਰ ਇਕਜੁੱਟ ਤੇ ਹੋਈਏ। ਅੱਜ ਖਾਲਸਾ ਰਾਜ ਦੀ ਗੱਲ ਅਸੀਂ ਸਾਰੇ ਕਰਦੇ ਆਂ ਵੀ ਸਾਡੇ ਕੋਲ ਸਾਡਾ ਰਾਜ ਹੋਵੇ, ਜਿੱਥੇ ਸਾਡੀ ਸੁਣਵਾਈ ਹੋਵੇ, ਜਿੱਥੇ ਧਰਮ ਦੇ ਨਾਮ ਤੇ ਬੰਦਿਆਂ ਨੂੰ ਆਪਸ ਵਿੱਚ ਨਾ ਲੜਾਇਆ ਜਾਵੇ। ਤੇ ਖਾਲਸਾ ਰਾਜ ਚਾਹਣ ਵਾਲਿਓ, ਖਾਲਸੇ ਕਿੱਧਰ ਨੂੰ ਬਣਨਾ? ਖਾਲਸਾ ਰਾਜ ਕਿਸੇ ਇੱਕ ਧੜੇਬੰਦੀ ਦਾ ਥੋੜੇ ਨਾ ਬਣੂਗਾ ਜੇ ਧੜੇਬੰਦੀਆਂ ਵਿੱਚ ਹੀ ਵੰਡੇ ਰਹੇ। ਖਾਲਸਾ ਰਾਜ ਚਾਹੁੰਦੇ ਹੋ, ਭਲਾ ਚਾਹੁੰਦੇ ਹੋ, ਆਓ ਜਿਹੜਾ ਇੱਕ ਨਿਸ਼ਾਨ ਸਾਹਿਬ ਆ ਇਹਦੇ ਹੇਠਾਂ ਸਾਨੂੰ ਇਕੱਠੇ ਹੋਣਾ ਪਵੇਗਾ। ਬਾਬਾ ਦੀਪ ਸਿੰਘ ਨੇ ਆਵਾਜ਼ ਮਾਰੀ ਸੀ, ਬਾਬਾ ਵੀਰ ਸਿੰਘ ਨਰੰਗਾਬਾਦ ਵਾਲੇ ਮਹਾਂਪੁਰਖਾਂ ਨੇ ਆਵਾਜ਼ ਮਾਰੀ ਸੀ, ਇੱਕ ਜਗ੍ਹਾ ਤੇ ਇਕੱਠੇ ਹੋਏ ਸੀ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ। ਅੱਜ ਤੇ ਅਸੀਂ ਸਿੱਖ ਸਿੱਖਾਂ ਨਾਲ ਲੜ ਰਹੇ ਹਾਂ, ਤੇ ਬਾਬਾ ਵੀਰ ਸਿੰਘ ਨਰੰਗਾਬਾਦ ਵਾਲਿਆਂ ਨੂੰ ਐਵੇਂ ਨਹੀਂ ਦੁਨੀਆ ਯਾਦ ਕਰਦੀ। ਉਸ ਸੰਤ ਨੇ, ਉਸ ਮਹਾਂਪੁਰਸ਼ ਨੇ ਇੱਕ ਮੁਖ ਦੇ ਵਿੱਚੋਂ ਬਚਨ ਕੀਤਾ ਸੀ, ਮੈਂ ਤੇਗ ਚੁੱਕ ਕੇ ਲੜਨਾ ਨਹੀਂ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਲੋਕ ਕਿਹਾ ਕਰਨਗੇ ਕਿ ਵੀਰ ਸਿੰਘ ਨਰੰਗਾਬਾਦ ਵਾਲੇ ਨੇ ਸਿੱਖਾਂ ਦੇ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ। ਇਹ ਪੜ੍ਹਦੇ ਆ, ਸੁਣਦੇ ਆ ਤੇ ਅਮਲ ਵੀ ਕਰਿਆ ਕਰੀਏ। ਹੁਣ ਮੈਂ ਰਹਾ ਵਿਚਾਰ ਦੇ ਅੰਦਰ ਦੋ ਤਰ੍ਹਾਂ ਦੇ ਲੋਕਾਂ ਦੀ ਮੈਂ ਗੱਲ ਕਰੀ ਸਾਂ, ਜਿਨ੍ਹਾਂ ਦੀ ਕੋਈ ਮੰਨੇ ਨਾ ਮੰਨੇ ਫਿਰ ਵੀ ਤੁਰੇ ਫਿਰਦੇ ਆ, ਪਰ ਇੱਕ ਉਹ ਹੁੰਦੇ ਜਿਹੜੇ ਅਣਖ ਦੇ ਪੁਤਲੇ ਹੁੰਦੇ ਆ। ਸਰਦਾਰ ਸ਼ਾਮ ਸਿੰਘ ਅਟਾਰੀ ਐਵੇਂ ਨਹੀਂ ਤੁਰਿਆ ਫਿਰਦਾ, ਅਣਖ ਦਾ ਪੁਤਲਾ ਸੀ। ਬੇਸ਼ੱਕ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸੁਪੁੱਤਰੀ ਬੀਬੀ ਨਾਨਕੀ ਸ਼ੇਰੇ ਪੰਜਾਬ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਵਿਆਹੀ ਹੋਈ ਸੀ, ਪਰ ਫਿਰ ਵੀ ਅਟਾਰੀ ਵਾਲਾ ਸਰਦਾਰ ਕਹਿੰਦਾ ਸੀ, ਸ਼ੇਰੇ ਪੰਜਾਬ ਆ ਡੋਗਰੇ ਲਾਹ ਲਾ ਸਿਰ ਤੋਂ, ਨਹੀਂ ਵੱਡਾ ਸਾਡਾ ਨੁਕਸਾਨ ਕਰ ਦੇਣਗੇ। ਸ਼ੇਰੇ ਪੰਜਾਬ ਨੇ ਸੁਣੀ ਨਾ, ਫਿਰ ਕੀ ਹੋਇਆ? ਸਰਦਾਰ ਨਾਰਾਜ਼ ਹੋ ਕੇ ਆਪਣੇ ਘਰ ਬਹਿ ਗਿਆ। ਅੱਜ ਮਹਾਰਾਣੀ ਜਿੰਦ ਕੌਰਾਂ ਨੇ ਲਿਆ ਕਾਗਜ਼ ਤੇ ਕਲਮ, ਕਹਿੰਦੇ ਮੋਟੇ ਮੋਟੇ ਅਥਰੂ ਕੇਰ ਕੇ ਇੱਕ ਸੰਮਣ ਬੁਰਜ ਵਿੱਚ ਬੈਠੀ ਚਿੱਠੀ ਲਿਖ ਰਹੀ ਆ। ਚਿੱਠੀ ਲੈ ਕੇ ਮਹਾਰਾਣੀ ਨੇ ਵਰਿਆਮ ਸਿੰਘ ਨੂੰ ਦਿੱਤੀ ਆ, ਵਰਿਆਮ ਸਿਆਂ, ਸ਼ਾਮਾਂ ਦਾ ਸੂਰਜ ਛਪਣ ਤੋਂ ਪਹਿਲਾਂ ਇਹ ਚਿੱਠੀ ਸਰਦਾਰ ਦੇ ਹੱਥ ਹੋਣੀ ਚਾਹੀਦੀ ਹੈ। ਉਦੋਂ ਲਹਿੰਦਾ ਤੇ ਚੜ੍ਹਦਾ ਨਹੀਂ ਸੀ ਬਣਿਆ। ਮੈਂ ਆਰੰਭਤਾ ਦੇ ਵਿੱਚ ਵੀ ਜ਼ਿਕਰ ਕੀਤਾ ਸੀ, ਉਦੋਂ ਦਰਿਆ ਸਤਲੁਜ ਤੋਂ ਲੈ ਕੇ ਦਰਿਆ ਖੈਬਰ ਤੱਕ ਸਾਡਾ ਆਪਣਾ ਰਾਜ ਸੀ।
ਉੱਥੋਂ ਤੱਕ ਸਾਨੂੰ ਸਲਾਮਾਂ ਹੁੰਦੀਆਂ ਸੀ। ਤੇ ਹੁਣ ਮਹਾਰਾਣੀ ਦੇ ਕੋਲੋਂ ਆਗਿਆ ਲੈ ਕੇ ਵਰਿਆਮ ਸਿੰਘ ਘੋੜੇ ਤੇ ਸਵਾਰ ਹੁੰਦਾ, ਮੰਜ਼ਲਾਂ ਨੂੰ ਮੁਕਾਉਂਦਾ ਜਾ ਪਹੁੰਚਿਆ ਅਟਾਰੀ ਦੀ ਧਰਤੀ ਤੇ। ਸਰਦਾਰ ਦੇ ਘਰ ਦਾ ਦਰਵਾਜ਼ਾ ਖੜਕਾਇਆ। ਇੱਕ ਬਜ਼ੁਰਗ ਔਰਤ ਆਈ ਆ, ਜਿਹਨੇ ਦਰਵਾਜ਼ੇ ਨੂੰ ਖੋਲ੍ਹਿਆ, ਸਾਹਮਣੇ ਗੁਰੂ ਕਾ ਸਿੱਖ ਵੇਖਿਆ, ਉਹਨੇ ਉੱਚੀ ਫਤਿਹ ਬੁਲਾਈ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਸ ਬੀਬੀ ਦਾ ਨਾਮ ਹੈ ਸਰਦਾਰਨੀ ਦੇਸਾਂ। ਇਹ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਪਤਨੀ ਆ। ਤੇ ਕਹਿੰਦੇ ਵਰਿਆਮ ਸਿੰਘ ਨੂੰ ਜੀਉ ਆਇਆਂ ਆਖਿਆ, ਜਲ ਪਾਣੀ ਛਕਾਇਆ। ਤੇ ਸਰਦਾਰਨੀ ਪੁੱਛਦੀ ਆ, ਕਿਵੇਂ ਆਉਣਾ ਹੋਇਆ? ਤੇ ਵਰਿਆਮ ਸਿੰਘ ਕਹਿਣ ਲੱਗਾ, ਸਰਦਾਰਨੀ ਜੀ, ਮੈਨੂੰ ਮਹਾਰਾਣੀ ਜਿੰਦ ਕੌਰਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਕੋਲ ਭੇਜਿਆ, ਮਹਾਰਾਣੀ ਦਾ ਜ਼ਰੂਰੀ ਸੁਨੇਹਾ ਵਾ ਜਿਹੜਾ ਮੈਂ ਸਰਦਾਰ ਤੱਕ ਪਹੁੰਚਾਉਣਾ। ਕਿੱਥੇ ਆ ਸਰਦਾਰ ਜੀ? ਸ਼ਾਮਾਂ ਦਾ ਵੇਲਾ ਸੀ। ਸਰਦਾਰਨੀ ਦੇਸਾਂ ਨੇ ਚੁਬਾਰੇ ਵੱਲ ਇਸ਼ਾਰਾ ਕੀਤਾ ਕਿ ਸਰਦਾਰ ਸ਼ਾਮ ਸਿੰਘ ਅਟਾਰੀ ਚੁਬਾਰੇ ਵਿੱਚ ਬੈਠਾ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ। ਜਦੋਂ ਨੂੰ ਜਲ ਪਾਣੀ ਛਕ ਕੇ ਵਰਿਆਮ ਸਿੰਘ ਪੌੜੀਆਂ ਚੜ੍ਹਿਆ, ਐਨੇ ਨੂੰ ਸਰਦਾਰ ਨੇ ਰਹਿਰਾਸ ਸਾਹਿਬ ਦਾ ਪਾਠ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਤੇ ਵਰਿਆਮ ਸਿੰਘ ਨੇ ਫਤਿਹ ਬੁਲਾ ਦਿੱਤੀ। ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਮੁੜ ਕੇ ਵਰਿਆਮ ਸਿੰਘ ਨੂੰ ਵੇਖਿਆ ਨਾ, ਘੁੱਟ ਕੇ ਗਲ ਨਾਲ ਲਾ ਲਿਆ, ਕੋਲ ਭਾਲਿਆ ਪਲੰਘੇ ਤੇ, ਓ ਵਰਿਆਮ ਸਿੰਘਾ, ਠੰਡ ਪਾਈ, ਬੜੇ ਚਿਰਾਂ ਤੋਂ ਉਡੀਕਦਾ ਸਾਂ ਕੋਈ ਆਵੇ ਮਿਲੀਏ, ਬੜਾ ਸਮਾਂ ਹੋ ਗਿਆ, ਲਾਹੌਰ ਦੇ ਹਾਲ ਦਾ ਪਤਾ ਨਹੀਂ ਲੱਗਿਆ, ਲਾਹੌਰ ਦਾ ਹਾਲ ਤੇ ਸੁਣਾ। ਤੇ ਕਹਿੰਦੇ ਵਰਿਆਮ ਸਿੰਘ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਮੂੰਹੋਂ ਲਾਹੌਰ ਦਾ ਨਾਮ ਸੁਣਿਆ ਤੇ ਮੋਟੇ-ਮੋਟੇ ਅਥਰੂ ਕੇਰ ਲਏ। ਮੈਂ ਲਾਹੌਰ ਦਾ ਹਾਲ ਕੀ ਦੱਸਾਂ, ਆ ਮਹਾਰਾਣੀ ਜਿੰਦ ਕੌਰ ਨੇ ਚਿੱਠੀ ਭੇਜੀ ਹੈ, ਚਿੱਠੀ ਪੜ੍ਹੋ, ਜਵਾਬ ਮਿਲ ਜਾਵੇਗਾ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਚਿੱਠੀ ਖੋਲੀ, ਮਹਾਰਾਣੀ ਕੀ ਲਿਖਦੀ ਆ? ਕਹਿੰਦੇ ਜਿੰਦਾ ਨਾਲ ਚਕਲੰਬ ਦੇ ਲਿਖੀ ਚਿੱਠੀ ਪੇ ਚੱਲੀ ਏ ਸ਼ਾਮ ਵੇ ਸ਼ਾਮ ਸਿੰਘਾ, ਓਏ ਤੇਰੇ ਰੋਸਿਆਂ ਦਾ ਕਿਹਨੇ ਮਾਣ ਕਰਨਾ ਜੇਕਰ ਹੋ ਗਿਆ ਦੇਸ਼ ਗੁਲਾਮ ਸਿੰਘਾ। ਸ਼ਾਮ ਸਿੰਘਾ, ਅਣਖ ਉੱਚੇ ਦਮਾਲੇ ਦੀ ਜਾਊ ਕਿੱਥੇ, ਕਰਨੀ ਪਈ ਜੇ ਤੈਨੂੰ ਸਲਾਮ ਸਿੰਘਾ। ਓ ਸਰਦਾਰਾ, ਜੇ ਜਿਉਂਦੇ ਜੀ ਅੰਗਰੇਜ਼ਾਂ ਨੂੰ ਸਲੂਟ ਮਾਰਨੇ ਪੈ ਗਏ, ਫਿਰ ਇਹ ਉੱਚੇ ਦਮਾਲਿਆਂ ਦੀ ਅਣਖ ਤੇ ਸ਼ਾਨ ਜਾਊ ਕਿੱਥੇ? ਤੇ ਕਹਿੰਦੇ ਜਿਉਂ-ਜਿਉਂ ਸਰਦਾਰ ਨੇ ਚਿੱਠੀ ਪੜ੍ਹੀ, ਨੇਤਰ ਅੰਗਿਆਰਾਂ ਦੇ ਵਾਂਗੂ ਬਲਦੇ ਜਾ ਰਹੇ ਨੇ, ਉਹਦੇ ਨੇਤਰਾਂ ਵਿੱਚ ਖੂਨ ਦੇ ਡੋਰੇ ਆਏ। ਕਹਿੰਦਾ ਵਰਿਆਮ ਸਿੰਘਾ, ਜਾ ਜਾ ਕੇ ਮਹਾਰਾਣੀ ਨੂੰ ਕਹਿ ਦੇ ਤਖਤ ਜਾਂ ਤਖਤਾ, ਮਤਲਬ ਜਾਂ ਸ਼ਹੀਦੀ ਜਾਂ ਫਿਰ ਸਭਰਾਵਾਂ ਦੇ ਮੈਦਾਨੇ ਜੰਗ ਦੇ ਵਿੱਚੋਂ ਜਿੱਤ ਹਾਸਲ ਕਰਕੇ ਆਵਾਂਗੇ। ਹੁਣ ਸਰਦਾਰ ਮੈਦਾਨੇ ਜੰਗ ਵਿੱਚ ਜਾਣ ਵਾਸਤੇ ਤਿਆਰੀਆਂ ਕਰਦਾ ਹੈ। ਇਧਰੋਂ ਵਰਿਆਮ ਸਿੰਘ ਨੇ ਲਾਹੌਰ ਤੱਕ ਖੁਸ਼ੀ ਦੀ ਖਬਰ ਲੈ ਕੇ ਜਾਣੀ ਕੀਤੀ ਆ। ਤੇ ਕਹਿੰਦੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਸਰਦਾਰਨੀ ਦੇਸਾਂ ਨੂੰ ਚੁਬਾਰੇ ਵਿੱਚ ਬੈਠਿਆਂ ਆਵਾਜ਼ ਦਿੱਤੀ ਹੈ। ਸਰਦਾਰਨੀ ਪੌੜੀਆਂ ਚੜ੍ਹ ਕੇ ਗਈ, ਸਰਦਾਰ ਜੀ ਹੁਕਮ ਕਰੋ। ਸਰਦਾਰ ਕਹਿੰਦਾ ਮੈਨੂੰ ਕਾਗਜ਼ ਤੇ ਕਲਮ ਲਿਆ ਕੇ ਦੇ।
ਹੁਣ ਸੋਚਣ ਵਾਲੀ ਗੱਲ ਆ ਵੀ ਪਹਿਲਾਂ ਮਹਾਰਾਣੀ ਜਿੰਦ ਕੌਰਾਂ ਨੇ ਸਰਦਾਰ ਨੂੰ ਚਿੱਠੀ ਲਿਖੀ ਆ, ਤੇ ਹੁਣ ਸਰਦਾਰ ਸ਼ਾਮ ਸਿੰਘ ਅਟਾਰੀ ਕਿੱਥੇ ਚਿੱਠੀਆਂ ਲਿਖਣ ਲੱਗਾ। ਸਰਦਾਰ ਸ਼ਾਮ ਸਿੰਘ ਅਟਾਰੀ ਇਹ ਚਿੱਠੀਆਂ ਉਹਨਾਂ ਨੂੰ ਲਿਖਣ ਲੱਗਾ ਜਿਹੜੇ ਪਹਿਲੀਆਂ ਚੌਂ ਜੰਗਾਂ ਤੋਂ ਦੁਖੀ ਹੋ ਕੇ ਆਪੋ ਆਪਣੇ ਘਰ ਬੈਠੇ ਸੀ। ਸਰਦਾਰ ਕਹਿੰਦਾ, ਸਿੰਘੋ ਕੀ ਹੋਇਆ ਜੇ ਅਲੀਵਾਲ ਦਾ, ਬੱਦੋਵਾਲ ਦਾ, ਫੇਰੂ ਦਾ ਤੇ ਮੁੱਦਕੀ ਦਾ ਜੰਗ ਅਸੀਂ ਹਾਰ ਗਏ, ਸਭਰਾਵਾਂ ਦਾ ਮੈਦਾਨਾ ਜੰਗ ਸਾਨੂੰ ਆਵਾਜ਼ਾਂ ਪਿਆ ਮਾਰਦਾ ਹੈ, ਜਿੱਥੇ ਸਾਡੀ ਹਾਰ ਤੇ ਜਿੱਤ ਦਾ ਫੈਸਲਾ ਹੋਣਾ। ਕਰੋ ਯਾਦ ਬਾਬਾ ਦੀਪ ਸਿੰਘ ਸਾਹਿਬ ਜੀਆਂ ਨੂੰ, ਜਿਨ੍ਹਾਂ ਲੱਥੇ ਹੋਏ ਸੀਸ ਨੂੰ ਖੱਬੇ ਹੱਥ ਦੀ ਤਲੀ ਤੇ ਟਿਕਾਇਆ, ਮੁਗਲ ਦਲ ਵਿੱਚ ਵਾਢੀ ਪਾਈ ਤੇ ਆਪਣੇ ਹਰਮੰਦਰ ਨੂੰ ਆਜ਼ਾਦ ਕਰਾ ਲਿਆ। ਵੇਲਾ ਸ਼ਹੀਦੀਆਂ ਪਾਉਣ ਦਾ ਵਾ, ਕਰੋ ਆਪਣੀਆਂ ਕਿਰਪਾਨਾਂ ਨੂੰ ਤਿੱਖੀਆਂ, ਭਰੋ ਆਪਣੇ ਭੱਥੇ ਤੀਰਾਂ ਦੇ ਨਾਲ, ਕਰੋ ਆਪਣੀਆਂ ਬੰਦੇ ਖਾਣੀਆਂ ਨੂੰ ਸਾਫ਼। ਅੱਜ ਅਮਰੀਕਾ ਮਾਣ ਕਰਦਾ ਨਾ ਵੀ ਸਾਡੇ ਕੋਲ ਬੜੇ ਮਾਰੂ ਹਥਿਆਰ ਨੇ, ਪਹਿਲੇ ਨੰਬਰ ਤੇ ਅਮਰੀਕਾ, ਦੂਜੇ ਤੇ ਰਸ਼ੀਆ। ਜਦੋਂ ਸਾਡਾ ਆਪਣਾ ਰਾਜ ਸੀ ਤੇ ਗੱਲ ਇੱਥੋਂ ਦੇ ਹਥਿਆਰਾਂ ਦੀ ਹੁੰਦੀ ਸੀ। ਜਿਹੜੀਆਂ ਅੰਗਰੇਜ਼ਾਂ ਤੋਪਾਂ ਬਣਾਈਆਂ ਸੀ, ਕਹਿੰਦੇ ਇੱਕ ਵਾਰ ਚੱਲਦੀ ਸੀ ਉਹਦੀ ਬੈਰਲ ਇੰਨੀ ਜ਼ਿਆਦਾ ਗਰਮ ਹੋ ਜਾਂਦੀ ਸੀ ਵੀ ਰੇਤਾ 'ਚ ਦੱਬਣਾ ਪੈਂਦਾ ਸੀ, ਫਿਰ ਕਿਤੇ ਜਾ ਕੇ ਠੰਡੀ ਹੁੰਦੀ ਸੀ ਤੇ ਦੁਬਾਰਾ ਚਲਾ ਸਕਦੇ ਹੁੰਦੇ ਸਾਂ। ਪਰ ਜਿਹੜੀਆਂ ਸਿੱਖ ਫੌਜਾਂ ਦੇ ਕੋਲ ਤੋਪਾਂ ਨੇ, ਜਿਹੜੀਆਂ ਸਭਰਾਵਾਂ ਦੇ ਮੈਦਾਨੇ ਜੰਗ ਵਿੱਚ ਜਾਣੀਆਂ ਵਾ, ਇਹ ਮਜੀਠੀਏ ਸਰਦਾਰਾਂ ਦੇ ਵੱਡ ਵਡੇਰੇ ਦੇ ਵੱਲੋਂ ਮੁਹੱਈਆ ਕਰਵਾ ਕੇ ਦਿੱਤੀਆਂ ਸੀ, ਜਿਹਦਾ ਨਾਮ ਆ ਸਰਦਾਰ ਦੇਸਾ ਸਿੰਘ ਮਜੀਠੀਆ। ਜਿੰਨੀ ਵਾਰੀ ਮਰਜ਼ੀ ਚਲਾਈ ਜਾਓ, ਇਹਦੀ ਬੈਰਲ ਸੀ ਜਿਹੜੀ ਉਹ ਗਰਮ ਨਹੀਂ ਸੀ ਹੁੰਦੀ। ਹੁਣ ਕਹਿੰਦੇ ਸਰਦਾਰ ਨੇ ਸੱਦਾ ਲਾਇਆ, ਜਦੋਂ ਪਤਾ ਲੱਗਿਆ ਸਰਦਾਰ ਸ਼ਾਮ ਸਿੰਘ ਅਟਾਰੀ ਅਗਵਾਈ ਕਰੇਗਾ, ਸੂਰਮੇ ਵਹੀਰਾਂ ਘੱਤ ਕੇ ਅਟਾਰੀ ਦੀ ਧਰਤੀ ਤੇ ਪਹੁੰਚੇ। ਇੱਥੇ ਲੱਗਿਆ ਸਰਦਾਰ ਦਾ ਦਰਬਾਰ, ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀਆਂ ਦਾ ਹੋਇਆ ਪ੍ਰਕਾਸ਼, ਕੀਰਤਨ ਹੋਇਆ, ਕਵੀਸ਼ਰਾਂ ਨੇ ਕਵਿਤਾਵਾਂ ਪੜ੍ਹੀਆਂ, ਢਾਡੀ ਸਿੰਘਾਂ ਨੇ ਜੋਸ਼ੀਲੀਆਂ ਵਾਰਾਂ ਗਾਈਆਂ ਤੇ ਕਹਿੰਦੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਡੋਲੇ ਫੜ ਉੱਠੇ। ਉਹਨੇ ਆਖਿਆ, ਸਰਦਾਰੋ ਜਿਹਨੂੰ ਘਰ ਤੇ ਜਾਨ ਪਿਆਰੀ ਆ ਇੱਥੋਂ ਮੁੜ ਜਿਓ, ਤੇ ਜਿਹਨੇ ਆਪਣਾ ਆਪ ਦੇਸ਼ ਕੌਮ ਤੋਂ ਕੁਰਬਾਨ ਕਰਨਾ ਉਹ ਜਕਾਰੇ ਛੱਡ ਦੇਵੇ। ਤੇ ਕਹਿੰਦੇ ਯੋਧਿਆਂ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜਕਾਰਿਆਂ ਦੇ ਨਾਲ ਅਟਾਰੀ ਗੂੰਜਣ ਲਾ ਦਿੱਤਾ। ਲੋ ਬਈ ਹੁਣ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ, ਰਾਤ ਪਈਆ, ਅੰਮ੍ਰਿਤ ਵੇਲਾ ਹੋਇਆ, ਯੋਧਿਆਂ ਨੇ ਉੱਠਣਾ ਕੀਤਾ, ਬੇਅੰਤ ਬਾਣੀਆਂ ਦੇ ਜਾਪ ਕੀਤੇ ਆ। ਇੱਧਰ ਸਰਦਾਰ ਸ਼ਾਮ ਸਿੰਘ ਅਟਾਰੀ, ਇਹਦੀ ਪਤਨੀ ਸਰਦਾਰਨੀ ਦੇਸਾਂ ਨੇ ਉੱਠ ਕੇ ਇਸ਼ਨਾਨ ਪਾਣ ਕੀਤਾ, ਖੁਰੇ ਵਿੱਚ ਗਈ ਹੈ, ਹੱਥੀਂ ਨਲਕਾ ਗੇੜ ਕੇ ਉਹਨੇ ਜਲ ਭਰਿਆ, ਪੌੜੀਆਂ ਚੜ੍ਹੀ ਆ, ਚਬਾਰੇ ਵਿੱਚ ਪਿਆ ਸਰਦਾਰ ਸ਼ਾਮ ਸਿੰਘ ਅਟਾਰੀ ਅੱਜ ਆਖਰੀ ਵਾਰ ਆਪਣੇ ਸਰਦਾਰ ਨੂੰ ਵੇਖ ਰਹੀ ਆ, ਕਿਉਂਕਿ ਪਤਾ ਮੈਦਾਨੇ ਜੰਗ ਵੱਲ ਚੱਲਿਆ, ਜਾਂ ਤਖਤ ਜਾਂ ਤਖਤਾ। ਸਰਾਣੇ ਖਲੋ ਕੇ ਸਰਦਾਰਨੀ ਨੇ ਆਵਾਜ਼ ਦਿੱਤੀ ਆ, ਸਰਦਾਰਾ ਉੱਠ, ਅੱਜ ਤੇਰੇ ਵਾਸਤੇ ਬੜਾ ਵੱਡਾ ਦਿਨ ਆ, ਪੰਜਾਬੀਆਂ ਨੂੰ ਤੇਰੇ ਤੋਂ ਬੜੀਆਂ ਆਸਾਂ ਨੇ, ਬੜੀਆਂ ਉਮੀਦਾਂ ਨੇ। ਸਰਦਾਰ ਸ਼ਾਮ ਸਿੰਘ ਅਟਾਰੀ ਉੱਠਿਆ, ਉਹਨੇ ਦੋਨੋਂ ਹੱਥ ਸੋਹਣੇ ਮੁਖ ਤੇ ਫੇਰੇ ਤੇ ਮੁਖ ਦੇ ਵਿੱਚੋਂ ਸਤਨਾਮ ਸ੍ਰੀ ਵਾਹਿਗੁਰੂ ਆਖਿਆ। ਸਰਦਾਰਨੀ ਕਹਿੰਦੀ, ਸਰਦਾਰ ਜੀ ਮੈਂ ਤੁਹਾਡੇ ਵਾਸਤੇ ਖੁਰੇ ਦੇ ਵਿੱਚ ਜਲ ਭਰ ਕੇ ਰੱਖ ਦਿੱਤਾ, ਇਸ਼ਨਾਨ ਕਰੋ। ਹੁਣ ਹੀ ਬਾਥਰੂਮ ਆ ਗਿਆ ਵੱਖੋ ਵੱਖਰੇ। ਪਹਿਲਿਆਂ ਸਮਿਆਂ ਦੇ ਵਿੱਚ ਖੁਰੇ ਹੁੰਦੇ ਸੀ, ਮੇਰੇ ਬਜ਼ੁਰਗ ਬੈਠੇ ਹੋ, ਖੁਰਿਆਂ ਵਾਲਾ ਸਮਾਂ ਤੁਸੀਂ ਵੀ ਵੇਖਿਆ। ਖੁਰੇ ਦੇ ਵਿੱਚ ਜਲ ਦੀ ਬਾਲਟੀ ਭਰੀ ਪਈ ਆ। ਸਰਦਾਰ ਆ ਕੇ ਚੌਂਕੜਾ ਮਾਰ ਕੇ ਬੈਠਾ, ਉਹਨੇ ਭਰੀ ਹੋਈ ਜਲ ਦੀ ਬਾਲਟੀ ਦੇ ਵਿੱਚ ਖਿੜ ਖਿੜ ਕੇ ਹੱਸ ਕੇ ਜ਼ੋਰ ਦੀ ਹੱਥ ਮਾਰਿਆ, ਇਸ਼ਨਾਨ ਕਰ ਲਿਆ ਤੇ ਕਹਿੰਦੇ ਚਿੱਟੇ ਰੰਗ ਦਾ ਪਾਇਆ ਬਾਣਾ, ਚਿੱਟਾ ਸਜਾ ਲਿਆ ਦਮਾਲਾ, ਦਮਾਲੇ ਤੇ ਚੱਕਰ ਸਜਾ ਲਿਆ ਤੇ ਕੋਲ ਸਰਦਾਰਨੀ ਦੇਸਾਂ ਆ ਗਈ। ਅਜੇ ਸਰਦਾਰ ਆਪਣਾ ਨਿਤਨੇਮ ਕਰ ਹੀ ਰਿਹਾ ਸੀ। ਜਦੋਂ ਸਰਦਾਰ ਨੇ ਸਮਾਪਤੀ ਕੀਤੀ ਨਾ, ਸਰਦਾਰਨੀ ਦੇਸਾਂ ਕਹਿੰਦੀ, ਸਰਦਾਰਾ ਪੰਜਾਹ ਸਾਲ ਹੋ ਗਏ ਮੈਨੂੰ ਤੇਰੇ ਨਾਲ ਰਹਿੰਦਿਆਂ, ਤੇ ਪੰਜਾਹਾਂ ਸਾਲਾਂ ਵਿੱਚ ਮੈਨੂੰ ਇਹ ਤੇ ਪਤਾ ਲੱਗ ਗਿਆ ਸੀ ਵੀ ਕਦ ਤੂੰ ਹੱਸਦਾ, ਹੱਸਣ ਦਾ ਕੀ ਕਾਰਨ ਆ, ਉਦਾਸੀ ਆ, ਉਦਾਸੀ ਦਾ ਕੀ ਕਾਰਨ ਆ, ਤੇ ਤੇਰੇ ਗੁੱਸੇ ਦਾ ਕਾਰਨ ਵੀ ਮੈਂ ਤੇਰਾ ਚਿਹਰਾ ਪੜ੍ਹ ਕੇ ਪਤਾ ਕਰ ਲੈਨੀ ਆ। ਪੰਜਾਹਾਂ ਸਾਲਾਂ ਦੇ ਵਿੱਚ ਅੱਜ ਪਹਿਲਾ ਦਿਨ ਆ ਸਰਦਾਰਾ, ਮੈਨੂੰ ਤੇਰੇ ਹਾਸੇ ਦਾ ਕਾਰਨ ਹੀ ਨਹੀਂ ਪਤਾ ਲੱਗਿਆ। ਸਰਦਾਰ ਸ਼ਾਮ ਸਿੰਘ ਅਟਾਰੀ ਕਹਿੰਦਾ, ਸਰਦਾਰਨੀਏ, ਇਨਸਾਨ ਜ਼ਿੰਦਗੀ ਦੇ ਵਿੱਚ ਤਿੰਨ ਇਸ਼ਨਾਨ ਕਰਦਾ। ਤੇ ਕਈ ਕਹਿੰਦੇ ਹੁੰਦੇ ਅਸੀਂ ਤੇ ਰੋਜ਼ ਨਹਾਉਂਦੇ ਆ। ਇਹ ਵਿਦਵਾਨਾਂ ਦੇ ਵੱਲੋਂ ਦੱਸੇ ਗਏ ਤਿੰਨ ਇਸ਼ਨਾਨ ਆ, ਸਰੀਰ ਦੀ ਸਾਫ਼ ਸਫਾਈ ਤੇ ਹੀ ਰੋਜ਼ ਕਰਦੇ ਆ। ਕਿਹੜੇ ਇਸ਼ਨਾਨ ਨੇ ਤਿੰਨ? ਸਰਦਾਰਨੀ ਦੇਸਾਂ ਕਹਿੰਦੀ, ਸਰਦਾਰਾ ਦੱਸ। ਸਰਦਾਰ ਸ਼ਾਮ ਸਿੰਘ ਅਟਾਰੀ ਕਹਿੰਦਾ, ਸਰਦਾਰਨੀਏ, ਜਦੋਂ ਨਵਾਂ ਜੰਮਿਆ ਬੱਚਾ ਤੇਰਾਂ ਕੁ ਦਿਨ ਦਾ ਹੁੰਦਾ ਵਾ ਨਾ, ਉਹਨੂੰ ਪਹਿਲਾ ਇਸ਼ਨਾਨ ਕਰਾਉਣ ਦੇ ਵਾਸਤੇ ਦਾਈ ਸੱਦੀ ਜਾਂਦੀ ਆ। ਘਰ ਦੇ ਵਿੱਚ ਰੌਣਕਾਂ ਲੱਗਦੀਆਂ ਨੇ, ਰਿਸ਼ਤੇਦਾਰ ਆਉਂਦੇ ਨੇ, ਆਂਢੀ ਗਵਾਂਢੀ ਆਉਂਦੇ ਆ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਜਾਂਦੀ ਆ, ਖੁਸ਼ੀ ਦੇ ਗੀਤ ਗਾਏ ਜਾਂਦੇ ਆ। ਜਦੋਂ ਬੱਚਾ ਜੰਮਦਾ ਤੇ ਪਹਿਲਾ ਇਸ਼ਨਾਨ ਕਰਾਇਆ ਜਾਂਦਾ ਹੈ ਦਾਈ ਦੇ ਵੱਲੋਂ। ਤੇ ਸਰਦਾਰਨੀ ਦੇਸਾਂ ਕਹਿੰਦੀ, ਸਰਦਾਰਾ ਦੂਜਾ ਇਸ਼ਨਾਨ ਕਿਹੜਾ? ਸਰਦਾਰ ਕਹਿਣ ਲੱਗਾ, ਜਦੋਂ ਮੈਂ ਤੈਨੂੰ ਵਿਆਹੁਣ ਵਾਸਤੇ ਆਇਆ ਸਾਂ, ਦੂਜਾ ਇਸ਼ਨਾਨ ਮੈਨੂੰ ਕਰਾਇਆ ਗਿਆ ਸੀ ਨਾਈ ਦੇ ਵੱਲੋਂ, ਉਦੋਂ ਵੀ ਰੌਣਕਾਂ ਲੱਗੀਆਂ, ਖੁਸ਼ੀ ਦੇ ਗੀਤ ਗਾਏ ਗਏ। ਹੁਣ ਵੇਖੋ, ਮੈਂ ਖੁਸ਼ੀ ਦੇ ਗੀਤਾਂ ਦੀ ਗੱਲ ਕਰਦੀ ਹਾਂ, ਸਿੱਖਾਂ ਦੀ ਮਰਿਆਦਾ ਨਹੀਂ, ਪਰ ਆਮ ਤੁਸੀਂ ਵੀ ਬੱਚਿਆਂ ਵਾਲੇ ਬੈਠੇ ਹੋ, ਪਰਿਵਾਰਾਂ ਵਾਲੇ ਬੈਠੇ ਹੋ, ਘਰ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੁੰਦਾ ਹੈ ਤੇ ਜੇ ਕੋਈ ਮੰਗਣ ਵਾਲਾ ਆਉਂਦਾ, ਉਹ ਵੀ ਤੁਹਾਡੇ ਘਰੇ ਨੱਚ ਕੇ ਜਾਂਦਾ, ਖੁਸ਼ੀ ਦੇ ਗੀਤ ਗਾ ਕੇ ਜਾਂਦਾ। ਇਸ ਤਰ੍ਹਾਂ ਹੀ ਆ ਨਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਗਦਾਦ ਗਏ ਸੀ। ਬਗਦਾਦ ਦੇ ਪੀਰ ਕੀ ਕਹਿੰਦੇ, ਬਾਬਾ ਨਾਨਕਾ ਰਾਗ ਹਰਾਮ ਆ। ਸਤਿਗੁਰੂ ਕਹਿੰਦੇ ਨਾ, ਰਾਗ ਉਹ ਹਰਾਮ ਆ ਜਿਹਨੂੰ ਸੁਣ ਕੇ ਪਰਮਾਤਮਾ ਨਾਲੋਂ ਟੁੱਟੀਏ, ਜਿਹਨੂੰ ਸੁਣ ਕੇ ਪਰਮਾਤਮਾ ਨਾਲ ਜੁੜ ਜਾਈਏ, ਉਹ ਰਾਗ ਹਰਾਮ ਨਹੀਂ। ਤੇ ਜੋ ਕੁਝ ਅੱਜ ਦਾ ਗਾਉਣ ਵਾਲਾ ਤੁਹਾਨੂੰ ਪਰੋਸ ਕੇ ਦੇ ਰਿਹਾ, ਹਰਾਮ ਕਹਿ ਦਈਏ, ਕੋਈ ਅਤਕਥਨੀ ਤੇ ਨਹੀਂ ਨਾ। ਅੱਜ ਦੇ ਕਲਾਕਾਰ ਨੇ ਤੁਹਾਨੂੰ ਇਹ ਤੇ ਦੱਸ ਦਿੱਤਾ ਕਿੰਨੇ ਪੈਗ ਲਾ ਕੇ ਧੀ ਭੈਣ ਦੀ ਬਾਂਹ ਫੜਨੀ ਆ, ਕਦੇ ਫੜ ਕੇ ਵੇਖ ਲਿਓ, ਪਤਾ ਲੱਗ ਜੂ ਨਾ ਕੀ ਭਾਅ ਵਿਕਦੀ ਆ। ਅੱਜ ਡੌਲਿਆਂ ਨਾਲ ਧੀਆਂ ਭੈਣਾਂ ਦੇ ਲੱਕ ਮਿਣਨੇ ਗਾਣਿਆਂ ਵਿੱਚ ਸਿਖਾਏ ਜਾਂਦੇ ਆ, ਪਰ ਪੜੋ ਇਤਿਹਾਸ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਰਾਗ ਸੁਣ ਕੇ ਧਿਆਨ ਸਤਿਗੁਰਾਂ ਦੇ ਨਾਲੋਂ ਹਟਦਾ ਵਾ, ਮਨ 'ਚ ਵਕਾਰ ਪੈਦਾ ਹੁੰਦੇ ਆ, ਉਹ ਰਾਗ ਨਹੀਂ, ਉਹ ਰਾਗ ਹਰਾਮ ਆ। ਤੇ ਮੈਂ ਵਿਚਾਰ ਦੇ ਵਿੱਚ ਆ ਜਾਵਾਂ, ਸਰਦਾਰ ਕਹਿੰਦਾ ਉਦੋਂ ਵੀ ਘਰ ਦੇ ਵਿੱਚ ਖੁਸ਼ੀ ਦੇ ਗੀਤ ਗਾਏ ਗਏ ਸੀ, ਗਾਉਣ ਵਾਲੇ ਆਏ ਸਨ, ਲਾਗੀਆਂ ਨੂੰ ਲਾਗ ਦਿੱਤੇ ਗਏ ਸਨ, ਦੂਜਾ ਇਸ਼ਨਾਨ ਕਰਾਇਆ ਗਿਆ ਨਾਈ ਦੇ ਵੱਲੋਂ। ਤੇ ਸਰਦਾਰਨੀ ਦੇਸਾਂ ਕਹਿੰਦੀ, ਸਰਦਾਰਾ ਫਿਰ ਤੀਜਾ ਇਸ਼ਨਾਨ ਕਿਹੜਾ? ਸਰਦਾਰ ਕਹਿੰਦਾ ਤੀਜਾ ਇਸ਼ਨਾਨ ਆਖਰੀ ਇਸ਼ਨਾਨ। ਜਦੋਂ ਇਨਸਾਨ ਦੁਨੀਆ ਤੋਂ ਜਾਂਦਾ ਵਾ ਨਾ, ਉਹਨੂੰ ਆਖਰੀ ਇਸ਼ਨਾਨ ਕਰਾਉਂਦੇ ਨੇ ਉਹਦੇ ਭਾਈ। ਤਿੰਨ ਇਸ਼ਨਾਨ ਯਾਦ ਕਰ ਲਿਓ, ਪਹਿਲਾ ਦਾਈ ਵੱਲੋਂ, ਦੂਜਾ ਨਾਈ ਵੱਲੋਂ ਤੇ ਤੀਜਾ ਭਾਈਆਂ ਦੇ ਵੱਲੋਂ। ਤਿੰਨ ਹੋ ਗਏ ਜੀ। ਸਰਦਾਰ ਕਹਿੰਦਾ ਪਰ ਮੈਂ ਤਾਂ ਹੱਸ ਰਿਹਾ ਕਿ ਆਖਰੀ ਇਸ਼ਨਾਨ ਹਰ ਕੋਈ ਆਪ ਨਹੀਂ ਜੇ ਕਰਦਾ। ਇਹ ਆਖਰੀ ਇਸ਼ਨਾਨ ਕਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੇ ਆਪ ਕੀਤਾ ਸੀ। ਇਹ ਆਖਰੀ ਇਸ਼ਨਾਨ ਕਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪ ਕੀਤਾ ਸੀ। ਇਹ ਆਖਰੀ ਇਸ਼ਨਾਨ ਕਦੇ ਬਾਬਾ ਦੀਪ ਸਿੰਘ ਨੇ ਅੰਮ੍ਰਿਤ ਸਰੋਵਰ ਵਿੱਚ ਆਪ ਕੀਤਾ ਸੀ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਸਰਦਾਰਨੀਏ, ਅੱਜ ਮੈਦਾਨੇ ਜੰਗ ਵਿੱਚ ਜਾਣ ਤੋਂ ਪਹਿਲਾਂ ਸਰਦਾਰ ਸ਼ਾਮ ਸਿੰਘ ਅਟਾਰੀ ਆਪਣਾ ਆਖਰੀ ਇਸ਼ਨਾਨ ਆਪ ਕਰਕੇ ਚੱਲਿਆ। ਸਰਦਾਰ ਹੋਇਆ ਤਿਆਰ ਬਰ ਤਿਆਰ। ਇਧਰ ਘੋੜਿਆਂ ਵਾਲੇ ਸਿੰਘ ਘੋੜਿਆਂ ਨੂੰ ਤਿਆਰ ਕਰ ਰਹੇ ਨੇ। ਸਰਦਾਰ ਸ਼ਾਮ ਸਿੰਘ ਅਟਾਰੀ ਬਿਲਕੁਲ ਤਿਆਰ ਆ। ਉਹਨੇ ਘੁੱਟ ਕੇ ਕੀਤਾ ਲੱਕ ਦੇ ਨਾਲ ਕਮਰ ਕਸਾ, ਵਿੱਚ ਸਜਾਈ ਤੇਗ, ਵਿੱਚ ਸਜਾਇਆ ਦੋ ਧਾਰਾ ਖੰਡਾ, ਤੇ ਕਹਿੰਦੇ ਮੋਢੇ ਤੇ ਪਾ ਕੇ ਬੰਦੇ ਖਾਣੀ ਸਰਦਾਰ ਹੋਇਆ ਬੱਗੇ ਰੰਗ ਦੇ ਘੋੜੇ ਤੇ ਸਵਾਰ। ਸਰਦਾਰਨੀ ਦੇਸਾਂ ਸਾਹਮਣੇ ਆ ਕੇ ਖਲੋ ਗਈ। ਸਰਦਾਰ ਕਹਿੰਦਾ, ਸਰਦਾਰਨੀਏ ਢੋਲ ਤੇ ਨਹੀਂ ਗਈ? ਨਹੀਂ, ਡੋਲੀ ਨਹੀਂ। ਫਿਰ ਸਰਦਾਰਨੀ ਅਚਾਨਕ ਤੁਰਨ ਲੱਗਿਆ ਸਾਹਮਣੇ ਕਿਉਂ ਆ ਕੇ ਖਲੋ ਗਈ ਐ? ਸਰਦਾਰਨੀ ਦੇਸਾਂ ਕਹਿੰਦੀ, ਸਰਦਾਰਾ ਮੈਦਾਨੇ ਜੰਗ ਦੇ ਵਿੱਚ ਚੱਲਿਆ ਵਾਂ ਤੇ ਮੈਨੂੰ ਜਾਣ ਤੋਂ ਪਹਿਲਾਂ ਇੱਕ ਆਪਣੀ ਨਿਸ਼ਾਨੀ ਦੇ ਕੇ ਜਾ। ਤੇ ਕਹਿੰਦੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਜਿਹੜੀ ਗਾਤਰੇ ਤੇਗ ਪਾਈ ਹੈ ਨਾ, ਉਹਨੂੰ ਮਿਆਨ ਚੋਂ ਬਾਹਰ ਕੀਤਾ, ਤੇਗ ਆਪਣੇ ਕੋਲ ਰੱਖੀ, ਤੇਗ ਦੀ ਮਿਆਨ ਸਰਦਾਰਨੀ ਦੇਸਾਂ ਦੇ ਹੱਥ ਦੇ ਵਿੱਚ ਦਿੱਤੀ। ਆਖਿਆ, ਸਰਦਾਰਨੀਏ ਜੇ ਜਿਉਂਦਾ ਵਾਪਸ ਆਇਆ ਇਹ ਤੇਗ ਮੁੜ ਮਿਆਨ ਵਿੱਚ ਪਾਵਾਂਗਾ, ਨਹੀਂ ਤਾਂ ਇਸ ਮਿਆਨ ਨੂੰ ਵੇਖ ਕੇ ਆਪਣਾ ਜੀਵਨ ਬਤੀਤ ਕਰ ਲਵੀਂ। ਹੁਣ ਇੱਥੋਂ ਸਰਦਾਰ ਸ਼ਾਮ ਸਿੰਘ ਅਟਾਰੀ ਹੋਇਆ ਘੋੜੇ ਤੇ ਸਵਾਰ, ਉਹਨਾਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ ਜਕਾਰੇ ਛੱਡਿਆ। ਤੇ ਖਾਲਸਾ ਜੀ ਹੁਣ ਇੱਥੇ ਜਰਾ ਧਿਆਨ ਦਿਓ ਥੋੜਾ ਜਿਹਾ, ਕਿਉਂਕਿ ਢਾਡੀ ਸਿੰਘਾਂ ਨੇ ਵਾਰ ਕੱਢੀ ਆ। ਵਾਰ ਢਾਡੀ ਰਾਗ ਦਾ ਇੱਕ ਅਨੂਠਾ ਅੰਗ ਹੈ ਜੋ ਪੁਰਾਣੇ ਬਜ਼ੁਰਗਾਂ ਦਾ ਮਨਪਸੰਦ ਦਾ ਰਾਗ ਆ।
ਤੇ ਸਤਿਕਾਰਯੋਗ ਢਾਡੀ ਗਿਆਨੀ ਫੌਜਾ ਸਿੰਘ ਜੀ ਸਾਗਰ, ਉਹਨਾਂ ਨੇ ਬਹੁਤ ਸੋਹਣੀ ਕਵਿਤਾ ਲਿਖੀ ਆ ਤੇ ਮੇਰਾ ਚਿੱਤ ਕਰਦਾ ਵੀ ਜਿਵੇਂ ਤੁਸੀਂ ਟਿਕਾ ਬਣਾ ਕੇ ਬੈਠੇ ਹੋ ਨਾ, ਮੈਂ ਉਹ ਕਵਿਤਾ ਕਹਿ ਦੇਵਾਂ। ਹੁਣ ਰੋਜ਼ ਇੰਨਾ ਗਏ ਸੀ ਵੀ ਮੈਂ ਇੱਕ ਕਵਿਤਾ ਪਿੱਛੇ ਛੱਡ ਦਿੱਤੀ, ਹੁਣ ਗਾਂਹ ਵੱਧ ਕੇ ਤੇ ਮੈਂ ਪਿੱਛੇ ਨਹੀਂ ਜਾਣਾ। ਤੇ ਉਹ ਕਵਿਤਾ ਦੇ ਬੋਲ ਬੜੇ ਸੋਹਣੇ ਆ ਤੇ ਉਹ ਢਾਡੀ ਸਿੰਘਾਂ ਨੇ ਹੁਣ ਕੱਢ ਲੈਣੀ ਆ ਕਵਿਤਾ ਤੇ ਤੁਹਾਨੂੰ ਸੁਣਾ ਦੇਣੀ ਆ। ਆ ਕਈ ਵਾਰ ਕਈ ਬਹੁਤੇ ਕਹਿੰਦੇ ਨਾ ਜੀ, ਮਾਫੀ ਦੇ ਦਿਓ ਕਿ ਜੀ ਜਿਹੜੇ ਢਾਡੀ ਸਿੰਘ ਨੇ ਬਹੁਤੇ ਉਹ ਸਟੇਜ ਤੋਂ ਨਕਲ ਮਾਰ ਕੇ ਗਾਉਂਦੇ ਸੀ ਤੇ ਪਹਿਲਾਂ ਹੀ ਕਿਹਾ ਸਾਨੂੰ ਆਉਂਦਾ ਹੀ ਕੱਖ ਨਹੀਂ, ਸਾਨੂੰ ਤੇ ਸੱਚੀ ਕੁਛ ਨਹੀਂ ਆਉਂਦਾ। ਪਰ ਮੈਨੂੰ ਆਪਣੇ ਪਰਮੇਸ਼ਰ ਤੇ ਮਾਣ ਆ ਕਿ ਮੇਰਾ ਗੁਰੂ ਡਾਢਾ ਵਾ, ਜਿਹੜਾ ਮੇਰਾ ਸਾਹਿਬ ਗੂੰਗਿਆਂ ਦੇ ਕੋਲੋਂ ਵੀ ਅਰਥ ਕਰਵਾ ਲੈਂਦਾ। ਵੇਖੋ ਹੁਣ ਕਈ ਵਾਰ ਸੰਗਤ ਦੇ ਵਿੱਚੋਂ ਕੋਈ ਨਗਮਾ ਕਹਿ ਲਈ ਵੀ ਭਾਈ ਆਹ ਸੁਣਾ ਦਿਓ, ਤੇ ਹੁਣ ਇਤਿਹਾਸ ਤੇ ਹੈ ਹੀ ਸਾਗਰ, ਤੇ ਕਹਿ ਕੇ ਗਏ ਨਾ ਗਿਆਨੀ ਸੁਖਦੇਵ ਸਿੰਘ ਜੀ, ਅਸੀਂ ਤਾਂ ਪੰਛੀ ਆ, ਸਾਡੀ ਚੁੰਝ ਤੇ ਇੰਨੀ ਕੁ ਆ, ਹੁਣ ਇੰਨੀ ਕੁ ਚੁੰਝ ਵਿੱਚ ਤੁਸੀਂ ਕੀ ਕੁਝ ਭਰ ਲੋਗੇ? ਇਸ ਕਰਕੇ ਸਾਨੂੰ ਰੱਖਣੀ ਪਈ ਆ ਕਿਤਾਬ। ਤੇ ਭਾਈ ਕਈਆਂ ਨੂੰ ਬਹੁਤਾ ਆਉਂਦਾ ਸੀ ਤੇ ਕਹਿੰਦੇ ਸਾਨੂੰ ਆਉਂਦਾ ਹੀ ਕੁਝ ਨਹੀਂ। ਇਹ ਸਾਰਾ ਕੁਝ ਵਰਤਦਾ ਰਹਿੰਦਾ ਵਾ, ਇੱਕ ਦੂਜੇ ਦੇ ਹੀ ਚਿੱਕੜ ਸਿੱਟੀ ਜਾਂਦੇ। ਮੈਂ ਤੇ ਪਹਿਲਾਂ ਹੀ ਕਿਹਾ ਅਸੀਂ ਆਪਣਿਆਂ ਦੇ ਸਕੇ ਨਹੀਂ ਆ, ਸਾਨੂੰ ਮਾਰਨ ਵਾਲਾ ਕੋਈ ਹੋਰ ਨਹੀਂ ਆ, ਸਾਡੇ ਆਪਣੇ ਹੀ ਆ। ਤੇ ਖੈਰ ਹੁਣ ਮੈਦਾਨੇ ਜੰਗ ਦੇ ਅੰਦਰ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡ ਕੇ ਖਾਲਸੇ ਦਾਖਲ ਹੋਇਆ, ਐਸਾ ਪਹਿਲਾ ਹੱਲਾ ਕੀਤਾ, ਕਹਿੰਦੇ ਅੰਗਰੇਜ਼ਾਂ ਨੇ ਮੂੰਹ ਦੇ ਵਿੱਚ ਉਂਗਲਾਂ ਪਾ ਲਈਆਂ। ਅੰਗਰੇਜ਼ ਕਹਿੰਦਾ ਲਾਲ ਸਿਆਂ, ਇਹ ਉਹੀ ਆ ਜਿਹੜੇ ਚੌਂ ਜੰਗਾਂ ਦੇ ਵਿੱਚ ਅਸੀਂ ਬੁਰੀ ਤਰ੍ਹਾਂ ਹਰਾਏ ਸੀ, ਤੁਸੀਂ ਕੀਤਾ ਵਾ ਵਾਅਦਾ। ਤੇ ਜੇ ਇਸੇ ਤਰ੍ਹਾਂ ਮੈਦਾਨੇ ਜੰਗ ਦੇ ਵਿੱਚ ਵੱਡੇ ਵੱਡੇ ਫਰਲਿਆਂ ਵਾਲੇ ਨਿਹੰਗ ਸਿੰਘ ਨੱਚਦੇ ਰਹੇ ਨਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਸਨ? ਨਿਹੰਗ ਸਿੰਘ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕੌਣ ਸਨ? ਨਿਹੰਗ ਸਿੰਘ। ਬਾਬਾ ਦੀਪ ਸਿੰਘ ਕੌਣ ਸੀ? ਬਾਬਾ ਦੀਪ ਸਿੰਘ ਜੀ ਨਿਹੰਗ ਸਿੰਘ ਸਨ। ਬਾਬਾ ਬਚਿੱਤਰ ਸਿੰਘ ਨਿਹੰਗ ਸਿੰਘ ਸਨ। ਤੇ ਨਿਹੰਗ ਸਿੰਘਾਂ ਨੂੰ ਮਾੜਾ ਕਹਿਣ ਵਾਲੇ ਜਿਹੜੇ ਆ ਕਦੇ ਇਤਿਹਾਸ ਪੜ੍ਹਿਓ ਤੇ ਸੁਣ ਲਿਓ। ਹੁਣ ਕਹਿੰਦੇ ਮੈਦਾਨੇ ਜੰਗ ਅੰਦਰ ਜਦੋਂ ਫਰਲਿਆਂ ਵਾਲੇ ਤੇ ਵੱਡੇ ਵੱਡੇ ਦਮਾਲਿਆਂ ਵਾਲੇ ਨੱਚਦੇ ਵੇਖਿਆ ਨਾ ਅੰਗਰੇਜ਼ਾਂ ਨੇ, ਕਹਿੰਦੇ ਥਰ ਥਰ ਕੰਬਣ ਲੱਗੇ। ਜਿਹੜਾ ਪੁਲ ਪਾਰ ਕਰਕੇ ਸਿੱਖ ਅਗਾਂਹ ਵੱਧ ਕੇ ਅੰਗਰੇਜ਼ਾਂ ਨਾਲ ਮੁਕਾਬਲਾ ਕਰ ਰਹੇ ਸਨ, ਲਾਲ ਸਿੰਘ ਤੇ ਤੇਜਾ ਸਿੰਘ ਨੇ ਗਦਾਰੀ ਕਰਕੇ ਬੇੜੀਆਂ ਵਾਲਾ ਪੁਲ ਹੀ ਤੋੜ ਦਿੱਤਾ। ਹੁਣ ਇੱਧਰ ਜਿਹੜੀਆਂ ਸਾਡੀਆਂ ਤੋਪਾਂ ਸਨ ਉਹਨਾਂ ਨੂੰ ਨਕਾਰੀ ਕਰਨ ਵਾਸਤੇ ਲਾਲ ਸਿੰਘ ਤੇ ਤੇਜਾ ਸਿੰਘ ਨੇ ਬਰੂਦ ਦੀ ਜਗ੍ਹਾ ਸਰੋਂ ਤੇ ਰੇਤਾ ਦੀਆਂ ਬੋਰੀਆਂ ਭੇਜਣੀਆਂ ਸ਼ੁਰੂ ਕੀਤੀਆਂ। ਸਾਡੀਆਂ ਤੋਪਾਂ ਨਕਾਰੀ ਹੋ ਗਈਆਂ। ਖਬਰ ਸਰਦਾਰ ਦੇ ਕੰਨਾਂ ਵਿੱਚ ਪਈ। ਸਰਦਾਰ ਸ਼ਾਮ ਸਿੰਘ ਕਹਿੰਦਾ, ਸਰਦਾਰੋ ਕੀ ਹੋਇਆ? ਤੋਪਾਂ ਹੀ ਨਕਾਰੀ ਹੋਈਆਂ ਨਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ੀ ਤੇਗ ਤੇ ਸਾਡੇ ਗੱਤ ਰਹੀ ਆ, ਕੱਢੋ ਮਿਆਨ ਦੇ ਵਿੱਚੋਂ, ਬੋਲ ਦਿਓ ਕਰੀ ਹੱਲਾ। ਯੋਧਿਆਂ ਧੂ ਕੇ ਮਿਆਨ ਚੋਂ ਕੱਢੀਆਂ ਤੇਗਾਂ, ਪੜਿਓ ਤੁਝੇ ਪੂਜ ਹੈ ਵੀਰ ਬਨੈਤ ਛਤਰੀ ਮਹਾ ਖੜਗ ਧਾਰੀ ਮਹਾ ਤੇਜ। ਪੜੇ ਪੀਰ ਸੋ ਪ੍ਰਾਂਤ ਸਤੋਤਰ ਜਾ ਕੋ ਕਰੇ ਰੁਦਰ ਕਾਲੀ ਨਮਸਕਾਰ।
ਰੁਦਰ ਮੰਜਨੀ ਬਿੰਜਨੀ ਹੈ ਅਗੌਤੀ, ਸਦਾ ਜੈ ਸਦਾ ਜੈ ਸਦਾ ਜੈ ਸਦਾ ਦਾਹਨੇ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ
ਭਗਉਤੀ, ਰੱਖ ਕੀਜੈ।
ਝਾਗੜ ਦੰਗ ਨਾਗੜ ਦੰਗ ਬਾਗੜ ਦੰਗ ਬਾਜੇ, ਗਾਗੜ ਦੰਗ ਗਾਜੀ ਮਹਾ ਗਾਜੇ। ਮੈਦਾਨੇ ਜੰਗ ਦੇ ਅੰਦਰ ਇੱਕ ਪਾਸਿਓਂ ਵਰਦੇ ਮੀਂਹ ਦੇ ਵਾਂਗੂ ਗੋਲੀਆਂ ਵਰ ਰਹੀਆਂ ਨੇ, ਦੂਜੇ ਪਾਸੇ ਢਾਲਾਂ ਦੇ ਨਾਲ ਕਿਰਪਾਨਾਂ ਭਿੜ ਰਹੀਆਂ ਨੇ। ਵਿਦਵਾਨ ਲਿਖਦਾ, ਕਾਰ ਕੜਾਕੜੇ ਗੋਲੀ ਚਲਦੀ, ਤਾੜ ਤੜਾ ਤੜ ਤੀਰ, ਖਾੜ ਖੜਾਕੜ ਖੰਡੇ ਖੜਕਣ ਡੇਕ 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 ਪੈਂਦੇ ਤੀਰ।
ਡੇਕ
ਮੈਦਾਨੇ ਜੰਗ ਅੰਦਰ ਜੂਝਦਿਆਂ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਸੱਤ ਗੋਲੀਆਂ ਲੱਗੀਆਂ। ਸਰਦਾਰ ਸ਼ਾਮ ਸਿੰਘ ਅਟਾਰੀ ਸਭਰਾਵਾਂ ਦੇ ਮੈਦਾਨੇ ਜੰਗ ਵਿੱਚ ਡਿੱਗਿਆ, ਸਿੱਖ ਰਾਜ ਦਾ ਥੰਮ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਜਿਸ ਵੇਲੇ ਮੈਦਾਨੇ ਜੰਗ ਵਿੱਚ ਸ਼ਹੀਦੀ ਹੋਈ ਨਾ, ਅੰਗਰੇਜ਼ ਕਹਿੰਦਾ ਮੈਂ ਖਲੋ ਕੇ ਸਰਦਾਰ ਦੇ ਕੋਲ ਸਲੂਟ ਮਾਰਿਆ। ਹੁਣ ਦੁਸ਼ਮਣ ਖਲੋ ਕੇ ਕਿਉਂ ਸਲੂਟ ਮਾਰੇ? ਏਦਾਂ ਕਦੇ ਹੋਇਆ ਜੀ? ਬਿਲਕੁਲ ਨਹੀਂ। ਅੰਗਰੇਜ਼ ਕਹਿੰਦਾ ਵੀ ਜਿਹੜੀ ਹੱਥ ਵਿੱਚ ਤੇਗ ਫੜ ਕੇ ਯੋਧਾ ਮੈਦਾਨੇ ਜੰਗ ਵਿੱਚ ਜੂਝਿਆ ਵਾ ਨਾ, ਕਹਿੰਦਾ ਕਿੰਨੀ ਬਹਾਦਰੀ ਨਾਲ ਜੂਝਿਆ ਹੋਵੇਗਾ, ਸ਼ਹੀਦ ਹੋ ਗਿਆ, ਪਰ ਹੱਥ ਦੇ ਵਿੱਚੋਂ ਉਹਦੇ ਤੇਗ ਨਹੀਂ ਛੁੱਟੀ। ਉਹੀ ਤੇਗ ਆ ਜਿਹਦੀ ਮਿਆਨ ਆਪਣੀ ਸਰਦਾਰਨੀ ਸਰਦਾਰਨੀ ਦੇਸਾਂ ਦੇ ਹੱਥ ਦੇ ਕੇ ਆਇਆ ਸੀ। ਗੋਰਾ ਕਹਿੰਦਾ ਬੜੇ ਯਤਨ ਕੀਤੇ, ਬਹੁਤ ਖਿੱਚ ਧੂ ਕੀਤੀ, ਹੱਥ ਵਿੱਚੋਂ ਤੇਗ ਨਹੀਂ ਨਿਕਲੀ। ਹੁਣ ਕਈ ਕਹਿਣਗੇ ਇਦਾਂ ਕਿੱਦਾਂ ਹੋ ਗਿਆ ਜੀ? ਅਹੀਂ ਆ ਮੁਰਦੇ, ਜਿਹੜਾ ਜੰਮਦਾ ਹੈ ਮਰਦਾ, ਤੇ ਜਿਹੜੇ ਸ਼ਹੀਦ ਹੁੰਦੇ ਆ ਨਾ ਉਹ ਕਦੇ ਮੁੱਕਦੇ ਨਹੀਂ। ਆਪਾਂ ਵਾਂ ਮਰਦਾਂ ਦੇ ਵਾਰਸ, ਮੁਰਦਿਆਂ ਦੇ ਨਹੀਂ। ਤੇ ਜਿਹੜੇ ਮਰਦ ਹੁੰਦੇ ਨਾ ਉਹ ਨਾ ਹੋਣੀ ਨੂੰ ਹੋਣੀ ਵਿੱਚ ਬਦਲ ਕੇ ਰੱਖ ਦਿੰਦੇ ਆ। ਸਰਦਾਰ ਸ਼ਾਮ ਸਿੰਘ ਅਟਾਰੀ ਦੇ ਹੱਥ ਵਿੱਚੋਂ ਗੋਰਾ ਕਹਿੰਦਾ ਤੇਗ ਕੱਢੀ ਕਿਵੇਂ ਆ? ਦੇਸੀ ਘਿਓ ਗਰਮ ਕੀਤਾ, ਸਰਦਾਰ ਦੇ ਹੱਥ ਤੇ ਪਾਇਆ, ਫਿਰ ਜ਼ੋਰ ਲਾ ਕੇ ਕਹਿੰਦੇ ਉਹਦੇ ਹੱਥ ਵਿੱਚੋਂ ਤੇਗ ਕੱਢੀ। ਫਿਰ ਕਹਿੰਦਾ ਗੋਰਾ ਮੈਂ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਸਲੂਟ ਮਾਰਿਆ, ਵਾਹ ਜੋਧਿਆ, ਵਾਹ ਬਹਾਦਰਾ, ਜੇ ਤੁਹਾਨੂੰ ਤੁਹਾਡੇ ਆਪਣੇ ਨਾ ਨਾ ਮਾਰਦੇ ਤੇ ਗੋਰਾ ਕਹਿੰਦਾ ਸਾਨੂੰ ਇੱਥੋਂ ਮੂੰਹ ਦੀ ਖਾ ਕੇ ਭੱਜ ਜਾਣਾ ਪੈਣਾ ਸੀ।